Pno Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, Bold Voice ਪ੍ਰੋਗਰਾਮ ਦੇ ਨਾਲ ਅਸੀਂ ਸ਼ਾਮਲ ਹਾਂ। ਇਹ ਹਫ਼ਤਾਵਾਰੀ ਪ੍ਰੋਗਰਾਮ ਹੁੰਦਾ, ਤੁਸੀਂ ਜਾਣਦੇ ਹੋ। Ranjit Singh Kuki Gill ਇਸ ਵਿੱਚ ਸ਼ਾਮਲ ਹੁੰਦੇ ਆ ਤੇ ਬਹੁਤ ਸਾਰੇ ਮਸਲੇ ਜਿਹੜੇ ਦੇਸ਼ ਤੇ ਦੁਨੀਆ ਦੇ ਨਾਲ ਪੰਜਾਬੀਅਤ ਤੇ ਜੁੜੇ ਹੋਏ ਨੇ, ਉਹ ਸਾਰਿਆਂ ਦੀ ਗੱਲ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਰਦੇ ਹਾਂ। ਤੇ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ Kuki Gill ਦਾ ਤੇ ਗੱਲ ਨੂੰ ਅੱਗੇ ਤੋਰਦੇ ਹਾਂ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ Sukhnaib, thank you so much.
ਬਹੁਤ ਵਧੀਆ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸ਼ਾਮਲ ਹੋਏ ਹੋ। ਤੇ ਗਿੱਲ ਸਾਹਿਬ, ਸਭ ਤੋਂ ਪਹਿਲਾਂ ਕਿਉਂਕਿ ਪੰਜਾਬ ਦੀਆਂ ਹੁਣ ਗਤੀਵਿਧੀਆਂ ਪੂਰੇ ਜ਼ੋਰਾਂ ਤੇ ਆ, ਸ਼ਾਇਦ ਇੱਕ ਅੱਧਾ ਕੈਂਡੀਡੇਟ ਰਹਿੰਦਾ ਉਹ ਲਗਭਗ, ਨਹੀਂ ਤਾਂ ਅਨਾਉਂਸ ਕਰਤੇ ਆ, ਨਾਮਜ਼ਦਗੀਆਂ ਭਰਨੀਆਂ ਸ਼ੁਰੂ ਹੋ ਗਈਆਂ ਤੇ ਇਹੋ ਜਿਹਾ ਕੁਝ ਵੀ ਹੋ ਰਿਹਾ ਕਿ ਸਣੇ ਟਿਕਟਾਂ ਹੀ ਕੈਂਡੀਡੇਟ ਪਾਰਟੀਆਂ ਬਦਲ ਰਹੇ ਨੇ। ਪਹਿਲਾਂ ਆਮ ਆਦਮੀ ਪਾਰਟੀ ਵਾਲਾ ਬੀਜੇਪੀ 'ਚ ਗਿਆ ਸੀਗਾ ਤੇ ਹੁਣ ਇੱਕ ਬੀਐਸਪੀ ਵਾਲਾ ਹੁਸ਼ਿਆਰਪੁਰ ਤੋਂ ਉਮੀਦਵਾਰ ਆ ਜਿਹੜਾ ਬੀਤੇ ਦਿਨਾਂ ਦੇ ਵਿੱਚ ਉਹ ਆਮ ਆਦਮੀ ਪਾਰਟੀ ਤੋਂ ਸਣੇ ਟਿਕਟ ਸ਼ਾਮਲ ਹੋਇਆ। ਕਹਿੰਦਾ ਜੀ ਮੈਨੂੰ ਤਾਂ ਮੁੱਖ ਮੰਤਰੀ ਦੀਆਂ ਨੀਤੀਆਂ ਚੰਗੀਆਂ ਲੱਗਦੀਆਂ ਨੇ। ਦੋ ਕੁ ਦਿਨਾਂ ਬਾਅਦ ਹੀ ਜਦੋਂ ਟਿਕਟ ਮਿਲ ਗਈ, ਨੀਤੀਆਂ ਤਾਂ ਪਹਿਲਾਂ ਵੀ ਸੀਗੀਆਂ, ਰਾਤੇ ਰਾਤ ਤਾਂ ਕੁਛ ਲਾਗੂ ਨਹੀਂ ਹੋਇਆ ਸੀ। ਓਵਰਆਲ ਕੀ ਸਿਨੈਰੀਓ ਬਣ ਰਿਹਾ ਜੀ ਪੰਜਾਬ ਦੀ ਸਿਆਸਤ ਦਾ?
ਪੰਜਾਬ 'ਚ ਨਾ ਹਜੇ ਕੋਈ ਵੀ ਧਿਰ ਜਿਹੜੀ ਹੈਗੀ ਐ ਐਸ ਸੱਚ ਜਿੱਤਦੀ ਦਿਖਾਈ ਨਹੀਂ ਦੇ ਰਹੀ। ਮਤਲਬ ਫਿਰ ਵੀ ਜਿਹੜੇ ਫੇਵਰਟ ਮੈਂ ਕਹੂੰਗਾ ਵੀ ਹਜੇ ਵੀ ਫੇਵਰਟ ਟੂ ਵਿਨ ਜ਼ਿਆਦਾ ਸੀਟਾਂ ਕਾਂਗਰਸ ਤੇ ਲੱਗਦਾ ਵੀ ਕਾਂਗਰਸ ਜ਼ਿਆਦਾ ਸੀਟਾਂ ਜਿੱਤੂਗੀ ਤੇਰਾਂ ਸੀਟਾਂ ਵਿੱਚੋਂ।
ਜੀ ਹੂੰ ਜੀ
ਮਤਲਬ ਕਿ ਜਿੱਥੇ ਆਪਾਂ ਦੇਖੀਏ ਅਕਾਲੀ ਦਲ ਦਾ, ਅਕਾਲੀ ਦਲ ਦੀ ਪੋਜੀਸ਼ਨ ਕਿਤੇ ਵੀ ਐ ਉੱਭਰ ਨਹੀਂ ਰਹੇ ਸਿਵਾਏ ਬਠਿੰਡੇ ਤੋਂ,
ਜੀ
ਜਿੱਥੇ ਹੋਣਾ ਚਾਹੀਦਾ ਹੈਗਾ। ਫਿਰੋਜ਼ਪੁਰ ਵੀ ਜ਼ੋਰ ਲਾ ਰਿਹਾ ਹੈਗਾ ਨੋਨੀ ਜਿਹੜਾ ਮਾਨ ਹੈਗਾ, ਪਰ ਮਤਲਬ ਕਿ ਜਿਸ ਤਰ੍ਹਾਂ ਬਠਿੰਡੇ ਵਿੱਚ ਉਹਨਾਂ ਦਾ ਆਭਾਰ ਜ਼ਰੂਰ ਹੈਗਾ ਬੀਬਾ ਹਰਸਿਮਰਤ ਕੌਰ ਬਾਦਲ ਦਾ, ਤੇ ਉਹਨਾਂ ਨੂੰ ਐਜ ਵੀ ਹੈਗਾ ਕਿਉਂਕਿ ਤਿੰਨ ਟਾਈਮ ਦੇ ਪਹਿਲੇ ਉਹ ਮੈਂਬਰ ਪਾਰਲੀਮੈਂਟ ਹੈਗੇ ਤੇ ਮਿਹਨਤ ਵੀ ਬਹੁਤ ਕਰ ਰਹੇ ਹੈਗੇ ਬਾਦਲ ਪਰਿਵਾਰ।
ਹੂੰ ਹੂੰ ਜੀ
ਤੇ ਇੱਥੇ ਸਾਡੇ ਲੁਧਿਆਣੇ ਵਿੱਚ ਜਿਹੜੇ ਹੈਗੇ ਆ ਹਜੇ ਉਸ ਤਰ੍ਹਾਂ ਦੀ ਚੋਣ ਮੁਹਿੰਮ ਨੇ ਜ਼ੋਰ ਨਹੀਂ ਫੜਿਆ ਗਾ ਤੇ ਨਾ ਕੋਈ ਐ ਹਜੇ ਰੌਲਾ ਰੱਪਾ ਹੀ ਚੋਣਾਂ ਦਾ ਸ਼ੁਰੂ ਹੋਇਆ ਹੈਗਾ।
ਜੀ
ਇੱਕਾ ਦੁੱਕਾ ਮੀਟਿੰਗਾਂ ਜ਼ਰੂਰ ਹੋ ਰਹੀਆਂ ਨੇ, ਪਰ ਮਤਲਬ ਕਿ ਜਿਸ ਤਰ੍ਹਾਂ ਦੀ ਚਰਚਾ ਹੈਗੀ ਆ ਸੰਗਰੂਰ ਦੀ ਸੀਟ ਬਾਰੇ, ਖਡੂਰ ਸਾਹਿਬ ਦੀ ਸੀਟ ਬਾਰੇ, ਬਠਿੰਡਾ ਦੀ ਸੀਟ ਬਾਰੇ, ਮਤਲਬ ਕਿ ਮੇਜਰ ਤਾਂ ਆਹੀ ਤਿੰਨ ਸੀਟਾਂ ਜਿਹੜੀਆਂ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਨੇ।
ਜੀ ਜੀ
ਉੱਥੇ ਵੀ ਸੰਗਰੂਰ 'ਚ ਵੀ ਜਿਹੜਾ ਹੈਗਾ ਬਹੁਤ ਫਸਵਾਂ ਮੁਕਾਬਲਾ ਹੈਗਾ ਸੁਖਪਾਲ ਖਹਿਰੇ ਦਾ ਤੇ ਮੀਤ ਹੇਅਰ ਦਾ, ਤੇ ਵਿੱਚ ਸਿਮਰਨਜੀਤ ਸਿੰਘ ਮਾਨ ਵੀ ਹੈਗੇ ਨੇ ਜਿਨ੍ਹਾਂ ਦੀ ਚਰਚਾ ਹੈਗੀ ਆ ਕਾਫੀ।
ਜੀ
ਤੇ ਇਸੇ ਤਰ੍ਹਾਂ ਜੇ ਆਪਾਂ ਬਠਿੰਡੇ ਦੀ ਗੱਲ ਕਰੀਏ, ਥੋੜ੍ਹਾ ਜਿਹੜਾ ਇਲਾਕਾ ਹੈਗਾ ਉੱਥੇ ਬੀਬਾ ਹਰਸਿਮਰਤ ਕੌਰ ਬਾਦਲ ਦਾ ਫਸਵਾਂ ਮੁਕਾਬਲਾ ਹੈਗਾ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ।
ਜੀ ਜੀ
ਪਰ ਇਹ ਹੈਗਾ ਵੀ ਖੁੱਡੀਏ ਹੁਣਾਂ ਨੂੰ ਪਿੰਡਾਂ ਦੇ ਵਿੱਚ ਹਜੇ ਵੀ ਕਿਸਾਨੀ ਦਾ ਤੇ ਲੋਕਾਂ ਦਾ ਵਿਦਰੋਹ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ।
ਜੀ
ਇਸੇ ਤਰ੍ਹਾਂ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਕੈਂਡੀਡੇਟ ਆ ਪਰਮਪਾਲ ਕੌਰ, ਉਹਨਾਂ ਨੂੰ ਵੀ ਕਿਸਾਨਾਂ ਦੇ ਵਿਦਰੋਹ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਦਾ ਇੱਕ ਤਰ੍ਹਾਂ ਨਾਲ ਕਿਸਾਨਾਂ ਦਾ ਜਿਹੜਾ ਟਕਰਾਅ ਹੈਗਾ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਸ ਦੇ ਨਾਲ ਹੈ ਸੱਚ, ਵਿੱਚੋਂ ਵਿੱਚੋਂ ਆਪ ਦੇ ਕੈਂਡੀਡੇਟਸ ਵੀ ਘੇਰੇ ਜਾ ਰਹੇ ਹੈਗੇ।
ਜੀ
ਜਿਵੇਂ ਹੁਣ ਕੱਲ੍ਹ ਕਿ ਪਰਸੋਂ ਦੀ ਗੱਲ ਆ, ਜਦੋਂ ਜਿਹੜੇ ਅੰਮ੍ਰਿਤਸਰ ਦੇ ਆਪ ਦੇ ਕੈਂਡੀਡੇਟ ਆ ਤੇ ਮੰਤਰੀ ਨੇ ਪੰਜਾਬ ਸਟੇਟ ਦੇ, ਉਹਨਾਂ ਨੂੰ ਵੀ ਘੇਰਿਆ ਗਿਆ ਹੈਗਾ ਉਹਨਾਂ ਦੀ ਚੋਣ ਰੈਲੀ ਦੌਰਾਨ।
ਜੀ
ਪਰ ਮਤਲਬ ਕਿ ਜਿਹੜਾ ਟਕਰਾਅ ਵੱਧ ਰਿਹਾ ਨਾ ਕਿਸਾਨਾਂ ਦਾ ਭਾਰਤੀ ਜਨਤਾ ਪਾਰਟੀਆਂ, ਜਿਵੇਂ ਹੰਸਰਾਜ ਹੰਸ ਨਾਲ ਹੈਗਾ, ਉਹਦੇ ਨਾਲ ਇੱਕ ਤਰ੍ਹਾਂ ਨਾਲ ਨੈਗੇਟਿਵ ਪਬਲਿਸਿਟੀ ਜਾ ਰਹੀ ਆ ਕਿਸਾਨਾਂ ਬਾਰੇ।
ਜੀ
ਜੇ ਆਪਾਂ ਓਵਰਆਲ ਪਿਕਚਰ ਦੇਖੀਏ ਆਊਟਸਾਈਡ ਪੰਜਾਬ, ਜਿਹੜਾ ਦੂਸਰੇ ਹੈਗਾ ਸਟੇਟਸ ਦੇ ਵਿੱਚ, ਉਹ ਹਰਿਆਣਾ ਤੇ ਪੰਜਾਬ ਨੂੰ ਛੱਡ ਕੇ ਕਿਸਾਨਾਂ ਦੀ ਜਿਹੜੀ ਪਿਕਚਰ ਬਣੀ ਸੀਗੀ ਕਿਸਾਨ ਮੋਰਚਾ ਦੌਰਾਨ, ਉਹ ਛਵੀ ਨੂੰ ਥੋੜ੍ਹਾ ਡੈਂਟ ਪੈ ਰਿਹਾ ਹੈਗਾ।
ਜੀ
ਤੇ ਇਹ ਇੱਕ ਚਿੰਤਾ ਦਾ ਵਿਸ਼ਾ ਹੈਗਾ। ਦੇਖੋ ਜਿਸ ਤਰ੍ਹਾਂ ਹੁਣ ਸ਼ੰਭੂ ਬਾਰਡਰ ਤੇ ਲੱਗਿਆ ਹੋਇਆ ਹੈਗਾ, ਰੇਲਵੇ ਦਾ ਸਾਰਾ ਬਲੋਕੇਜ ਲੱਗਿਆ ਹੋਇਆ ਹੈਗਾ, ਉਹਦੇ ਨਾਲ ਚਲੋ ਜਿਹੜੀਆਂ ਮੰਗਾਂ ਤਾਂ ਹਜੇ ਕੋਈ ਵੀ ਸਰਕਾਰ ਸੁਣਨ ਨੂੰ ਤਿਆਰ ਨਹੀਂ ਹੈਗੀ, ਜਿਹੜੀਆਂ ਕਿਸਾਨਾਂ ਦੀਆਂ ਤਿੰਨ ਤਿੰਨ ਬੰਦਿਆਂ ਦੀ ਰਿਲੀਜ਼ ਦਾ ਮੁੱਦਾ ਹੈਗਾ, ਤੇ ਇਸੇ ਤਰ੍ਹਾਂ ਜਿਹੜਾ ਪਟਿਆਲੇ ਦਾ ਮੁੱਦਾ ਹੈਗਾ, ਜਿਹੜੀ ਇੱਕ ਕਿਸਾਨ ਸੁਰਿੰਦਰਪਾਲ ਦੀ ਡੈਥ ਹੋਈ ਹੈਗੀ ਆ, ਹੁਣ ਉਹ ਭਾਰਤੀ ਜਨਤਾ ਪਾਰਟੀ ਤਾਂ ਕਹਿ ਰਹੀ ਹੈ ਕਿ ਉਹ ਹੀਟ ਸਟ੍ਰੋਕ ਨਾਲ ਹਾਰਟ ਅਟੈਕ ਹੋਇਆ ਹੈਗਾ, ਜਦ ਕਿ ਕਿਸਾਨ ਜਥੇਬੰਦੀਆਂ ਬਾਵਜੂਦ ਨੇ ਕਿ ਇਹ ਨੂੰ ਧੱਕਾ ਮਾਰਿਆ ਗਿਆ ਹੈਗਾ।
ਜੀ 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 ਹੂੰ
ਪਰ ਜੇ ਤੁਸੀਂ ਵੀਡੀਓ ਧਿਆਨ ਨਾਲ ਦੇਖੋ ਤਾਂ ਉੱਥੇ ਕੋਈ ਲੱਗਦਾ ਨਹੀਂ ਹੈ ਵੀ ਕਿਸੇ ਨੇ ਉਸ ਨੂੰ ਧੱਕਾ ਮਾਰਿਆ ਹੋਵੇ, ਪਰ ਤਿੰਨ ਸੌ ਚਾਰ ਹੋਮਸਾਈਡ ਦਾ ਕੇਸ ਰਜਿਸਟਰ ਹੋਇਆ ਹੋਇਆ, ਹਜੇ ਅਰੈਸਟ ਕੋਈ ਨਹੀਂ ਹੋਈਗੀ।
ਹੂੰ
ਮੈਂ ਕਿਹਾ ਪੰਜ ਕਿ ਛੇ ਬੰਦੇ ਨਾਮਜ਼ਦ ਕੀਤੇ ਹੋਏ ਨੇ, ਜਿਹਦੇ 'ਚ ਇੱਕ ਪ੍ਰੇਮ ਸਿੰਘ ਚੰਦੂ ਮਾਜਰੇ ਦਾ ਰਿਸ਼ਤੇਦਾਰ ਵੀ ਸ਼ਾਮਲ ਹੈਗਾ, ਜਿਹੜਾ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਇਆ ਹਰਪਾਲਪੁਰ।
ਜੀ ਹੂੰ ਹੂੰ
ਇਸ ਤਰ੍ਹਾਂ ਜਿਹੜਾ ਕੁੱਲ ਮਿਲਾ ਕੇ ਮੈਂ ਸੋਚਦਾ ਵੀ ਜਿਹੜਾ ਕਿਸਾਨ ਜਥੇਬੰਦੀਆਂ ਨੂੰ ਨਾ ਆਪਣੇ ਟਕਰਾਅ ਦੇ ਤੌਰ ਤਰੀਕਿਆਂ ਬਾਰੇ ਦੁਬਾਰਾ ਵਿਚਾਰ ਕਰਨੀ ਚਾਹੀਦੀ ਹੈਗੀ ਆ, ਜਾਂ ਤਾਂ ਉਹ ਓਪਨ ਡਿਬੇਟ ਲਈ ਕਹਿਣ, ਜੇ ਐ ਹੁਣ ਥਾਂ ਥਾਂ ਰੋਕਦੇ ਨੇ, ਇਹਦੇ ਨਾਲ ਮੇਰਾ ਖਿਆਲ ਆ ਵੀ ਤਲਖੀ ਜ਼ਿਆਦਾ ਵੱਧਦੀ ਹੈਗੀ ਆ, ਜਦ ਕਿ ਇਸ ਤਰ੍ਹਾਂ ਦੀ ਤਲਖੀ ਹੋਣੀ ਨਹੀਂ ਚਾਹੀਦੀ।
ਜੀ ਜੀ
ਇੱਕ ਸੰਵੇਦਨਾਸ਼ੀਲ ਸ਼ੀਲ ਡਿਬੇਟ ਹੋਣੀ ਚਾਹੀਦੀ ਹੈਗੀ ਆ ਆਪਸ 'ਚ, ਜਿਹੜੀ ਕਿ ਜੇ ਨਾ ਕੈਂਡੀਡੇਟ ਕਰਨਗੇ ਤਾਂ ਉਹਨਾਂ ਦੀ ਫਿਰ ਉਹ ਨੈਗੇਟਿਵ ਪਬਲਿਸਿਟੀ ਜਾਊਗੀ, ਰੈਦਰ ਕਿ ਅਗਰੈਸਿਵ ਪੋਸਚਰ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਚੱਕ ਰਹੀਆਂ ਨੇ, ਉਹਦੇ ਤੋਂ ਗੁਰੇਜ਼ ਕਰਨਾ ਚਾਹੀਦਾ, ਜੋ ਮੈਂ ਸੋਚਦਾ ਹੈਗਾ।
ਜੀ ਜੀ ਗਿੱਲ ਸਾਹਿਬ, ਜਿਹੜੀਆਂ ਸਰਗਰਮ ਮੈਂ ਸਰਗਰਮੀਆਂ ਦੀ ਵੀ ਗੱਲ ਨਾਲ ਕਰਨ ਲੱਗਾ ਸੀ ਕਿ ਚੋਣ ਸਰਗਰਮੀਆਂ ਜਿਹੜੀਆਂ ਸਿਆਸੀ ਲੋਕਾਂ ਦੇ ਵੱਲੋਂ ਆਰੰਭੀਆਂ ਗਈਆਂ, ਆਮ ਆਦਮੀ ਪਾਰਟੀ ਵੱਲੋਂ ਇੱਕੋ ਹੀ ਚਿਹਰਾ, ਉਹ ਭਗਵੰਤ ਮਾਨ, ਤੇ ਉਹ ਜਦੋਂ ਕਿਤੇ ਜਾਂਦੇ ਨੇ ਵਿਰੋਧ ਤਾਂ ਉਹਨਾਂ ਦਾ ਵੀ ਹੁੰਦਾ ਜਾਂ ਵਿਰੋਧ ਕਰਨ ਵਾਲਿਆਂ ਨੂੰ ਪਹਿਲਾਂ ਫੜ ਲਿਆ ਜਾਂਦਾ, ਰੋਕ ਲਿਆ ਜਾਂਦਾ, ਬਾਅਦ ਚ ਛੱਡ ਵੀ ਦਿੱਤਾ ਜਾਂਦਾ।
ਪਰ ਮਤਲਬ ਕਿ ਕੁੱਲ ਮਿਲਾ ਕੁੱਲ
ਔਰ ਕੱਲ ਜਿਹੜੀ ਜਗਰਾਉਂ ਵਾਲੀ ਸਾਈਡ ਤੋਂ ਖਬਰ ਆਈ ਹੈ ਕਿ ਦੁਕਾਨਾਂ ਬੰਦ ਸੀ, ਆਮ ਲੋਕ ਪਰੇਸ਼ਾਨ ਹੋਏ ਤੇ ਮੁੱਖ ਮੰਤਰੀ ਸਾਹਿਬ ਦਾ ਰੋਡ ਸ਼ੋਅ ਜਾ ਰਿਹਾ ਸੀ। ਤੇ ਰੋਡ ਸ਼ੋਅ ਹੁੰਦਾ ਕਿਹਦੇ ਵਾਸਤੇ ਹੈ?
ਨਹੀਂ, ਰੋਡ ਸ਼ੋਅ ਬਾਕੀ ਵੀ ਜਿਵੇਂ ਜਗਰਾਉਂ ਦੀ ਤੁਸੀਂ ਗੱਲ ਕੀਤੀ ਹੈ ਨਾ, ਇਸੇ ਤਰ੍ਹਾਂ ਜਿੱਥੇ ਵੀ ਰੋਡ ਸ਼ੋਅ ਹੋਇਆ ਉੱਥੇ ਜਿਹੜੀ ਲੋਕਲ ਪਾਪੂਲੇਸ਼ਨ ਹੈ, ਜਿੱਥੋਂ ਦੀ ਰੋਡ ਸ਼ੋਅ ਨੇ ਲੰਘਣਾ ਹੈਗਾ, ਉਹਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਇਸ ਕਰਕੇ ਲੋਕੀ ਕੋਈ ਬਹੁਤੇ ਖੁਸ਼ ਨਹੀਂ ਹੈਗੇ ਇਸ ਤਰ੍ਹਾਂ ਦੇ ਰੋਡ ਸ਼ੋਜ਼ ਤੋਂ ਉੱਤੇ, ਖਾਸ ਕਰਕੇ ਜਿਹੜੇ ਚੀਫ ਮਿਨਿਸਟਰ ਭਗਵੰਤ ਮਾਨ ਦੇ ਰੋਡ ਸ਼ੋਜ਼ ਨੇ। ਉਹਦੇ 'ਚ ਇਹ ਵੀ ਕਿਹਾ ਜਾ ਰਿਹਾ ਵੀ ਲੋਕਾਂ ਦੀ ਕੋਈ ਸ਼ਮੂਲੀਅਤ ਨਹੀਂ ਹੁੰਦੀ, ਜਿਹੜੇ ਆਮ ਲੋਕੀ ਨੇ ਜਾਂ ਆਮ ਸ਼ਹਿਰੀ ਨੇ, ਉਹਦੇ 'ਚ ਜਿਹੜਾ ਸਿਕਿਉਰਿਟੀ ਦਾ ਅਪਰੇਟਸ ਹੈਗਾ ਉਹੀ ਅਮਲਾ ਜ਼ਿਆਦਾ ਹੁੰਦਾ ਹੈਗਾ। ਉਹਨਾਂ ਨੂੰ ਪਲੇਨ ਕਲੋਥਸ ਵਿੱਚ ਵੀ ਖੜਾ ਕੀਤਾ ਜਾਂਦਾ, ਜਿਵੇਂ ਫੁੱਲਾਂ ਦੀ ਵਰਖਾ ਕਰਾਈ ਜਾਂਦੀ ਆ, ਉਹ ਵੀ ਸਾਰੀ ਕੈਲੀਬ੍ਰੇਟਡ ਹੈਗੀ ਆ ਜਾਂ ਕਰਾਫਟਡ ਆ, ਵੀ ਇਹਨਾਂ ਵੱਲੋਂ ਆਪ ਹੀ ਕਰਵਾਈ ਜਾ ਰਹੀ ਹੈਗੀ ਆ। ਪਰ ਮਤਲਬ ਕਿ ਜਿਸ ਤਰ੍ਹਾਂ ਹੁਣ ਇੱਕ ਉਹ ਇਸ਼ੂ ਬਣਿਆ ਹੋਇਆ ਵੀ ਉਹਨਾਂ ਨੇ ਪਾਣੀ ਪੀਂਦੇ ਪੀਂਦੇ ਆਪਣੇ ਸਿਰ 'ਚ ਵੀ ਪਾਣੀ ਪਾ ਲਿਆ, ਪੱਗ ਦਾ ਬੇਅਦਬੀ ਹੋਈ ਜਾਂ ਕਿਵੇਂ ਆ, ਇਹ ਤਾਂ ਇੱਕ ਸਧਾਰਨ, ਮੇਰੇ ਖਿਆਲ ਨਾਲ ਤਾਂ ਸਧਾਰਨ ਗੱਲ ਹੈਗੀ ਆ ਇਹ ਵੀ।
ਹੂੰ ਹੂੰ
ਇਹ ਤਾਂ ਚਲੋ ਬੰਦਾ ਇੰਨੀ ਗਰਮੀ ਹੈਗੀ ਆ, ਗਰਮੀ ਦੇ ਵਿੱਚ ਤੁਸੀਂ ਆਮ ਸਿਰ 'ਚ ਆਪਣੇ ਪਾਣੀ ਪਾ ਲੈਂਦੇ ਹੈਗੇ ਆ।
ਜੀ
ਮਤਲਬ ਇਹ ਚੀਜ਼ਾਂ ਜੇ ਆਪਾਂ ਸਫਿਸਟੀਕੇਟਡ ਮੈਨਰ 'ਚ ਦੇਖੀਏ ਤਾਂ ਠੀਕ ਆ, ਫਿਰ ਇਹ ਸਵਾਲ ਉੱਠ ਸਕਦਾ ਹੈਗਾ, ਪਰ ਮਤਲਬ ਕਿ ਐਡਾ ਕੋਈ ਇਸ਼ੂ ਨਹੀਂ ਗਾ ਜਿਹਨੂੰ ਐਡਾ ਵੱਡਾ ਇਸ਼ੂ ਬਣਾਇਆ ਜਾ ਰਿਹਾ ਹੈਗਾ। ਬਾਕੀ ਮਤਲਬ ਕਿ ਜਿੰਨੇ ਰੋਡ ਸ਼ੋਅ ਇਹਨਾਂ ਦੇ ਹੋਏ ਨੇ, ਉਹਦੇ 'ਚ ਐ ਨਹੀਂ ਲੱਗਦਾ ਕਿ ਜਿਹੜੀ ਸਮੂਹਿਕ ਤੌਰ ਤੇ ਜਿਹੜੀ ਉੱਥੋਂ ਦੀ ਪਾਪੂਲੇਸ਼ਨ ਹੈਗੀ ਆ ਵੀ ਉਹਨਾਂ ਨੇ ਕੋਈ ਸ਼ਮੂਲੀਅਤ ਕੀਤੀ ਹੋਵੇ, ਸਗੋਂ ਉਹਦਾ ਨੈਗੇਟਿਵ ਇੰਪੈਕਟ ਪੈ ਰਿਹਾ। ਤੇ ਵੈਸੇ ਵੀ ਜਿਹੜੀ ਆਮ ਆਦਮੀ ਪਾਰਟੀ ਹੈਗੀ ਉਹ ਵਨ ਮੈਨ ਸ਼ੋਅ ਹੈਗੀ ਆ, ਸਿਰਫ ਤੇ ਸਿਰਫ ਇਹਨਾਂ ਕੋਲ ਇੱਕ ਹੀ ਚਿਹਰਾ ਹੈਗਾ, ਚੀਫ ਮਿਨਿਸਟਰ ਭਗਵੰਤ ਮਾਨ।
ਜੀ ਗਿੱਲ ਸਾਹਿਬ, ਦੂਜੇ ਪਾਸੇ ਜਿਹੜੇ ਰੋਡ ਸ਼ੋਅ ਹੈ, ਰੈਲੀਆਂ, ਬਾਕੀ ਸਿਆਸੀ ਆਗੂਆਂ ਦੀ ਵੀ ਜੇ ਆਪਾਂ ਗੱਲ ਕਰੀਏ, ਆਰੰਭੇ ਗਏ ਨੇ, ਨਾਮਜ਼ਦਗੀਆਂ ਸ਼ੁਰੂ ਹੋ ਗਈਆਂ ਨੇ, ਤਾਂ ਲੋਕਾਂ ਦਾ ਇਕੱਠ ਨਹੀਂ ਆ ਰਿਹਾ। ਜਿਵੇਂ ਪਹਿਲਾਂ ਹਜੂਮ ਆਉਂਦਾ ਸੀਗਾ, ਉਹਨਾਂ ਦਾ ਲੋਕਾਂ ਦਾ ਮੋਹ ਭੰਗ ਹੋ ਗਿਆ ਜਾਂ ਲੋਕ ਸਮਝ ਗਏ ਕਿ ਇਹਨਾਂ ਲੋਕਾਂ ਦਾ ਕੋਈ ਪਤਾ ਨਹੀਂ, ਕੋਈ ਸਟੈਂਡ ਨਹੀਂ, ਕਿੱਧਰ ਜਾ ਵੜਨ, ਅਸੀਂ ਐਵੇਂ ਲੜਦੇ ਤੁਰਦੇ ਫਿਰਦੇ ਹਾਂ।
ਜਿਸ ਤਰ੍ਹਾਂ ਵੱਡੇ ਪੱਧਰ ਤੇ ਨਾ ਅਦਲਾ ਬਦਲੀਆਂ ਹੋਈਆਂ ਨੇ, ਉਹਦੇ ਨਾਲ ਲੋਕੀ ਇੱਕ ਤਾਂ ਅਚੰਭੇ 'ਚ ਹੈਗੇ ਆ, ਤੇ ਇੱਕ ਲੋਕਾਂ 'ਚ ਮੈਂ ਕਿਤੇ ਵੀ ਕੋਈ ਉਤਸ਼ਾਹ ਨਹੀਂ ਦੇਖਿਆ ਗਾ। ਖਾਸ ਕਰਕੇ ਲੁਧਿਆਣੇ ਮੈਂ ਕਈ ਏਰੀਏ 'ਚ ਗਿਆ ਹੈਗਾ, ਲੋਕਾਂ ਦੇ ਵਿੱਚ ਕੋਈ ਇਸ ਤਰ੍ਹਾਂ ਉਤਸ਼ਾਹ ਹੈ ਨਹੀਂ ਗਾ ਵੀ ਅਸੀਂ ਕੋਈ ਹੁੰਬ ਕੇ ਜਾਂ ਮਤਲਬ ਕਿ ਇਲੈਕਸ਼ਨਸ ਦੇ ਵਿੱਚ ਪਾਰਟੀਸਪੇਟ ਕਰਨਾ ਹੈਗਾ। ਉਹ ਜਿੰਨਾ ਕੁ ਸ਼ੋਅ ਕੀਤੇ ਜਾਂਦੇ ਨੇ ਇਕੱਠੇ, ਉਹ ਆਪਣੇ ਹੀ ਕੰਟੈਕਟਸ ਵਗੈਰਾ ਨੂੰ ਇਕੱਠੇ ਕਰਕੇ ਜਿਹੜੀਆਂ ਚੋਣ ਰੈਲੀਸ ਹੋ ਰਹੀਆਂ ਨੇ, ਇਹ ਨਹੀਂ ਕਿ ਕੋਈ ਆਪਣੇ ਲੈਵਲ ਤੇ ਲੋਕ ਉੱਠ ਕੇ ਕੋਈ ਚੋਣ ਰੈਲੀਸ ਨੂੰ ਸੁਣਨ ਜਾ ਰਹੇ ਹੋਣ। ਇਹ ਮੈਨੂੰ ਮੈਨੂੰ ਲੱਗਦਾ ਵੀ ਇਹ ਜਿੰਨਾ ਕੁ ਅਖਬਾਰਾਂ 'ਚ ਵੀ ਆ ਰਿਹਾ, ਇਹ ਸਾਰੇ ਪੰਜਾਬ ਦੀ ਪਿਕਚਰ ਹੈਗੀ ਆ, ਇੱਕ ਦੋ ਏਰੀਏਸ ਨੂੰ ਛੱਡ ਕੇ।
ਜੀ ਜੀ ਦੂਜੀ ਗੱਲ ਕਰ ਲਈਏ ਜੀ ਪਰਮਪਾਲ ਕੌਰ ਹੋਰਾਂ ਦੀ, ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ, ਔਰ ਉਹਨਾਂ ਨੂੰ ਬੀਤੇ ਦਿਨਾਂ ਦੇ ਵਿੱਚ ਜਦੋਂ ਟਿਕਟ ਮਿਲੀ ਹੈ ਤੇ ਉਸ ਤੋਂ ਪਹਿਲਾਂ ਉਹਨਾਂ ਨੇ ਨੌਕਰੀ ਛੱਡਣ ਦੀ ਗੱਲ ਕੀਤੀ ਸੀ ਕਿ ਰਜਾਈਨ ਆ ਗਿਆ। ਬਾਅਦ ਦੇ ਵਿੱਚ ਸਰਕਾਰ ਉਦੋਂ ਵੀ ਸਰਗਰਮ ਹੋਈ ਸੀ, ਸਰਕਾਰ ਹੁਣ ਵੀ ਸਰਗਰਮ ਆ, ਉਹ ਕਹਿੰਦੇ ਵੀ ਆਰ ਐਸ ਲਈ ਹੈ। ਗਾਹਾਂ ਜਵਾਬ ਵੀ ਦਿੱਤਾ ਕਿ ਜੀ ਦੇਖੋ, ਮੈਨੂੰ ਕੇਂਦਰ ਸਰਕਾਰ ਨੇ ਸੇਵਾ ਮੁਕਤ ਕੀਤਾ, ਰਜ਼ਾਈਨ ਮੇਰਾ ਉਹਨਾਂ ਨੇ ਐਕਸੈਪਟ ਕੀਤਾ, ਤੁਸੀਂ ਕਰਨਾ ਜੋ ਕਰ ਲਓ। ਗੱਲਾਂ ਕਿੱਧਰ ਜਾ ਰਹੀਆਂ?
ਇਹ ਜਿਹੜਾ ਨਾ ਪਰਮ ਇਹਦੇ 'ਚ ਇਹ ਗੱਲ ਪੱਕੀ ਹੈਗੀ ਆ ਕਿ ਇਹਨਾਂ ਨੇ ਪ੍ਰੋਪਰ ਪ੍ਰੋਸੀਜਰ ਨੂੰ ਫੋਲੋ ਨਹੀਂ ਕੀਤਾ ਗਾ। ਜਿਹੜਾ ਪੰਜਾਬ ਸਟੇਟ ਨੇ ਨੇ ਉਹਨਾਂ ਦੀਆਂ ਆਬਜੈਕਸ਼ਨਸ ਠੀਕ ਨੇ ਐਜ਼ ਪਰ ਜੇ ਆਪਾਂ ਰੂਲ ਬੁੱਕ ਨਾਲ ਜਾਈਏ, ਪਰ ਜਿਹੜਾ ਉਹਨਾਂ ਨੇ ਉੱਥੇ ਕੇਂਦਰ ਨੇ ਓਵਰਰੂਲ ਕੀਤਾ ਜਿਹੜਾ ਪੰਜਾਬ ਸਟੇਟ ਦੇ ਹੱਕਾਂ ਨੂੰ, ਉਹ ਮਤਲਬ ਕਿ ਇੱਕ ਤਰ੍ਹਾਂ ਨਾਲ ਸੂਬੇ ਦੇ ਹੱਕਾਂ ਦੇ ਉੱਤੇ ਉਹਨਾਂ ਨੇ ਮਤਲਬ ਕਿ ਇਨਫਰਿੰਜਮੈਂਟ ਕੀਤੀ ਹੈਗੀ ਆ। ਵੈਸੇ ਬਣਦਾ ਤਾਂ ਹੈਗਾ ਜਿਹੜਾ ਕੰਟਰੋਲਿੰਗ ਅਥਾਰਟੀ ਉਹ ਚੀਫ ਸੈਕਟਰੀ ਹੈਗਾ ਸਟੇਟ ਦਾ, ਜਦੋਂ ਕਿ ਇਹਨਾਂ ਨੇ ਰੈਜ਼ਿਗਨੇਸ਼ਨ ਵੀ ਜਿਹੜਾ ਦਿੱਤਾ ਉਹਦੇ ਵਿੱਚ ਜਿਹੜੇ ਕਾਰਨ ਦੱਸੇ ਗਏ ਹੈਗੇ ਆ ਉਹ ਹਕੀਕੀ ਰੂਪ ਵਿੱਚ ਉਹ ਉਹਨਾਂ ਦੇ ਵਿੱਚ ਉਹ ਸੱਚਾਈ ਨਹੀਂ ਹੈਗੀ।
ਜੀ
ਜਿਸ ਤਰ੍ਹਾਂ ਕਿ ਹੁਣ ਇਹਨਾਂ ਨੇ ਪਾਰਟੀਸਪੇਟ ਦਾ ਇਹ ਇਲੈਕਸ਼ਨਸ ਕਰ ਰਹੇ ਹੈਗੇ ਆ, ਉੱਥੇ ਕਾਰਨ ਕੋਈ ਹੋਰ ਦੱਸਿਆ ਹੋਇਆ ਜਿਹੜਾ ਰੈਜ਼ੀਗਨੇਸ਼ਨ, ਜਿਸ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ। ਇੱਕ ਐਡੇ ਲੈਵਲ ਦੇ ਆਫੀਸਰ, ਆਈਏਐਸ ਆਫੀਸਰ ਨੂੰ ਵੀ ਗਲਤ ਬਿਆਨਬਾਜ਼ੀ ਕਰਕੇ ਆਪਣੀ ਵੀਆਰਐਸ ਜਿਹੜੀ ਲਈ ਜਾ ਰਹੀ ਹੈਗੀ, ਪ੍ਰੀ ਮੈਚੁਰ ਰਿਟਾਇਰਮੈਂਟ, ਇਹ ਮਤਲਬ ਕਿ ਸ਼ੋਅ ਕਰਦਾ ਹੈਗਾ ਵੀ ਆਪਣੇ ਜਿਹੜੇ ਐਥਿਕਸ ਦੀ ਪ੍ਰੋਬਲਮ ਜਿਹੜੀ ਹੈਗੀ ਆ ਨਾ, ਉਹ ਵੱਡੇ ਲੈਵਲ ਤੇ ਮਤਲਬ ਕਿ ਆ ਚੁੱਕੀ ਹੈਗੀ ਆ ਪੋਲੀਟੀਕਲ ਲਾਈਫ ਦੇ ਵਿੱਚ ਵੀ ਤੇ ਐਡਮਿਨਿਸਟ੍ਰੇਟਿਵ ਲਾਈਫ ਦੇ ਵਿੱਚ ਵੀ।
ਜੀ ਜੀ ਗਿੱਲ ਸਾਹਿਬ, ਅਰਵਿੰਦ ਕੇਜਰੀਵਾਲ ਦਾ ਮਾਮਲਾ, ਮਨੀਸ਼ ਸਿਸੋਦੀਆ ਦਾ ਮਾਮਲਾ ਜਾਂ ਕੁਝ ਹੋਰ ਮਾਮਲੇ ਦਿੱਲੀ ਦੇ ਵਿੱਚ ਜਿਹੜੇ ਅਦਾਲਤਾਂ ਦੇ ਵਿੱਚ ਨੇ, ਤੇ ਇੱਕ ਦੋ ਦੇ ਮਾਮਲੇ ਤੇ ਈਡੀ ਹੈ ਜਿਹੜੀ, ਉਹਨਾਂ ਨੇ ਆਪਦਾ ਪੱਖ ਵੀ ਰੱਖਿਆ ਜੀ। ਕੀ ਲੱਗਦਾ ਕਿ ਜ਼ਮਾਨਤ ਦੇਰ ਸਵੇਰ ਮਿਲਣ ਦੇ ਆਸਾਰ ਹੈ ਇਹਨਾਂ ਵੱਡੇ ਆਗੂਆਂ ਨੂੰ?
ਜਿਹੜੀਆਂ ਪਹਿਲੇ ਕੋਰਟ ਨੇ ਟਿੱਪਣੀਆਂ ਕੀਤੀਆਂ ਨੇ ਨਾ ਪਿਛਲੀਆਂ ਹੀਅਰਿੰਗ ਦੇ ਵਿੱਚ, ਉਹਦੇ ਵਿੱਚ ਤਾਂ ਕੋਰਟ ਦਾ ਪੋਜ਼ਿਟਿਵ ਐਟੀਟਿਊਡ ਲੱਗਦਾ ਸੀ ਵੀ ਉਹ ਸ਼ਾਇਦ ਇਹਨੂੰ ਇੰਟਰਮ ਬੇਲ ਦੇ ਦੇਣ ਅਰਵਿੰਦ ਕੇਜਰੀਵਾਲ ਨੂੰ। ਪਰ ਹੁਣ ਜਿਹੜਾ ਜਿਸ ਤਰ੍ਹਾਂ ਦਾ ਹਲਫਨਾਮਾ ਕੱਲ੍ਹ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਦਿੱਤਾ ਹੈਗਾ ਸੁਪਰੀਮ ਕੋਰਟ ਦੇ ਵਿੱਚ, ਉਹਦੇ 'ਚ ਉਹਨਾਂ ਨੇ ਬੜੇ ਸੀਰੀਅਸ ਆਬਜੈਕਸ਼ਨਸ ਉਠਾਏ ਹੈਗੇ ਆ ਤੇ ਉਹਨਾਂ ਨੇ ਕਿਹਾ ਵੀ ਇਹ ਕੋਈ ਇੰਟਰਮ ਬੇਲ ਮਿਲਣੀ ਇਹ ਕੋਈ ਫੰਡਾਮੈਂਟਲ ਰਾਈਟ ਨਹੀਂ ਗਾ ਵੀ ਇੰਟਰਮ ਬੇਲ ਦਾ ਆਧਾਰ ਜਿਹੜਾ ਹੈਗਾ ਵੀ ਇਲੈਕਸ਼ਨ ਕੰਪੇਨਿੰਗ 'ਚ ਸ਼ਾਮਲ ਹੋਣਾ ਹੈਗਾ। ਸੋ ਅੱਜ ਉਹਨਾਂ ਦਾ ਫੈਸਲਾ ਹੈਗਾ ਸੁਪਰੀਮ ਕੋਰਟ ਦੇ ਵਿੱਚ, ਜਿਹੜੀ ਉਹਨਾਂ ਦੀ ਅੰਤਰਿਮ ਜ਼ਮਾਨਤ ਦੀ ਅਰਜ਼ੀ ਲੱਗੀ ਹੋਈ ਆ ਵੀ ਜਿਹਦੇ 'ਚ ਉਹਨਾਂ ਨੇ ਮੰਗ ਕੀਤੀ ਆ ਵੀ ਮੈਨੂੰ ਇਲੈਕਸ਼ਨ ਕੰਪੇਨਿੰਗ ਵਿੱਚ ਪਾਰਟੀਸਪੇਟ ਕਰਨ ਦਿੱਤਾ ਜਾਵੇ। ਉਹਦੇ 'ਚ ਇਹ ਵੀ ਉਹਨਾਂ ਨੇ ਕਿਹਾ ਹੈਗਾ ਕਿ ਮੈਂ ਕਿਸੇ ਵੀ ਆਫੀਸ਼ੀਅਲ ਕੰਮ ਵਿੱਚ ਪਾਰਟੀਸਪੇਟ ਨਹੀਂ ਕਰੂੰਗਾ as chief minister unless and until ਜੇ ਮੈਨੂੰ ਲੈਫਟੀਨੈਂਟ ਗਵਰਨਰ ਕੋਈ ਆਦੇਸ਼ ਦਿੰਦੇ ਨੇ। ਹੁਣ ਇਹ ਦੇਖਣ ਵਾਲੀ ਗੱਲ ਆ ਵੀ ਅੱਜ ਵੀ ਕੋਰਟ ਦਾ ਐਟੀਟਿਊਡ ਪਹਿਲੀਆਂ ਹੀਅਰਿੰਗਸ ਵਾਂਗੂ ਪੋਜ਼ਿਟਿਵ ਹੋਊਗਾ ਕਿ ਨਹੀਂ, ਪਰ ਮਤਲਬ ਕਿ ਹੈ ਜ਼ਰੂਰ ਇੱਕ ਇੰਟਰਸਟਿੰਗ ਮਾਮਲਾ ਹੈਗਾ ਵੀ ਇਸ ਆਧਾਰ ਤੇ, ਇਲੈਕਸ਼ਨ ਕੰਪੇਨਿੰਗ ਕਰਨ ਦੇ ਆਧਾਰ ਤੇ ਤੁਹਾਨੂੰ ਇੰਟਰਮ ਬੇਲ ਮਿਲਦੀ ਆ ਜਾਂ ਨਹੀਂ।
ਜੀ, ਜੇ ਇੱਥੇ ਇਹ ਚੀਜ਼ ਆਉਂਦੀ ਹੈ ਤਾਂ ਦੂਜੇ ਪਾਸੇ ਇੱਕ ਚਰਚਾ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਮਲੇ 'ਚ ਵੀ ਚੱਲ ਰਹੀ ਹੈ ਕਿ ਉਹ ਜੇਲ੍ਹ ਦੇ ਵਿੱਚ ਬੰਦ ਨੇ, ਉਹ ਨਾਮਜ਼ਦਗੀ ਪੱਤਰ ਦਾਖਲ ਕਰ ਸਕਦੇ ਆ, ਚਲੋ ਉਹ ਤਾਂ ਜੇਲ੍ਹ 'ਚੋਂ ਹੋ ਜਾਣਗੇ, ਕਹਿੰਦੇ ਅਕਾਊਂਟ ਖੁਲਾਉਣ ਦੇ ਵਾਸਤੇ ਫਿਜ਼ੀਕਲੀ ਉੱਥੇ ਜਾਣਾ ਪੈਂਦਾ। ਕਈ ਮਾਹਰਾਂ ਦੀ ਮੈਂ ਗੱਲ ਸੁਣੀ ਹੈ ਕਿ ਸ਼ਾਇਦ ਉੱਥੇ ਜੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਪੰਜਾਬ ਪੁਲਿਸ ਲਿਆਈ ਤਾਂ ਫਿਰ ਉੱਥੇ ਕਹਿੰਦੇ ਉਹਨਾਂ ਦਾ ਜਿਹੜਾ ਇਹ ਬੈਨੀਫਿਟ ਆ ਉਹਨਾਂ ਨੂੰ ਨਹੀਂ ਮਿਲਣਾ, ਉਹ ਇਲੈਕਸ਼ਨ ਦੇ ਵਾਸਤੇ ਨਹੀਂ ਐਲੀਜੀਬਲ ਹੋਣਗੇ। ਇਹੋ ਜਿਹਾ ਕੁਝ ਹੋਣ ਦੀ ਸੰਭਾਵਨਾ ਲੱਗਦੀ ਹੈ ਜੀ?
ਨਹੀਂ, ਜਿਹੜਾ ਮਤਲਬ ਕਿ ਰੂਲ ਬੁੱਕ ਹੈਗੀ ਆ ਨਾ, ਉਹਦੇ 'ਚ ਹੈਗਾ ਵੀ ਜਿਹੜੀ ਉਹਨਾਂ ਨੂੰ ਸਹੁੰ ਚੱਕਣੀ ਪੈਣੀ ਹੈਗੀ ਆ ਇੰਡੀਅਨ ਕਨਸਟੀਟਿਊਸ਼ਨ ਦੀ, ਉਹ ਜੇਲ੍ਹ ਸੁਪਰਡੈਂਟ ਦੇ ਸਾਹਮਣੇ ਹੀ ਚੱਕੀ ਜਾ ਸਕਦੀ ਹੈਗੀ ਆ। ਜੇ ਪੁਲਿਸ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਉਂਦੀ ਹੈਗੀ ਆ ਤਾਂ ਫਿਰ ਉਹ ਸਹੁੰ ਚੱਕਣੀ ਸੰਭਵ ਨਹੀਂ ਹੋਊਗੀ, ਤੇ ਉਹਦੇ ਵਿੱਚ ਫਿਰ ਇਹਨਾਂ ਨੂੰ ਔਖਾ ਹੋਊਗਾ ਆਪਣੀ ਨੋਮੀਨੇਸ਼ਨ ਪੇਪਰ ਇਹਨੂੰ ਭਰਨ ਦੇ ਵਿੱਚ।
ਜੀ।
ਪਰ ਮਤਲਬ ਕਿ ਇਹ ਕਾਫੀ ਇੰਟਰਸਟਿੰਗ ਸਿਨੈਰੀਓ ਹੈਗਾ, ਜਿਸ ਤਰ੍ਹਾਂ ਦਾ ਰੌਲਾ ਪਾਇਆ ਜਾ ਰਿਹਾ ਵੀ ਸਾਨੂੰ ਨੋਮੀਨੇਸ਼ਨ ਭਰਨ ਨਹੀਂ ਦੇਣੀ, ਜੇ ਕਿਵੇਂ, ਹਜੇ ਪਹਿਲੇ ਪ੍ਰਕਿਰਿਆ ਸ਼ੁਰੂ ਤਾਂ ਹੋਵੇ ਨਾ। ਜੇ ਪ੍ਰਕਿਰਿਆ ਤਾਂ ਸ਼ੁਰੂ ਨਹੀਂ ਕੀਤੀ ਲੈ ਆਪਣੀ ਭਰਨ ਦੀ ਨੋਮੀਨੇਸ਼ਨ ਦੀ, ਤੇ ਉਹਦੇ ਵਿੱਚ ਵੀ ਕਨਫਲਿਕਟਿੰਗ ਕਲੇਮਸ ਆ ਰਹੇ ਹੈਗੇ, ਪਰਿਵਾਰ ਵੱਲੋਂ ਕੁਛ ਆ ਰਿਹਾ ਹੈਗਾ, ਲੋਕਾਂ ਦੇ ਵਿੱਚ ਕੁਛ ਹੈਗਾ, ਤੇ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਆਪਣੇ ਲੈਵਲ ਤੇ ਬਹੁਤ ਬੋਲਡਲੀ ਆਪਣੇ ਆਪ ਨੂੰ ਡਿਫੈਂਡ ਕਰ ਰਿਹਾ ਹੈਗਾ ਤੇ ਆਪਣਾ ਦਾਅਵਾ ਕਰ ਰਿਹਾ ਹੈਗਾ ਕਿ ਮੈਂ ਜ਼ਿਆਦਾ ਕੁਰਬਾਨੀ ਵਾਲਾ ਹੈਗਾ ਤੇ ਮਤਲਬ ਕਿ ਹੋਰ ਆਪਣੀਆਂ ਜੋ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗੀ ਕਿ ਵਿਰਸੇ ਨੇ ਕਾਫੀ ਦੁੱਖ ਹੰਢਾਇਆ ਹੈਗਾ ਤੇ ਉਹਦਾ ਸੰਘਰਸ਼ ਵਿੱਚ ਪਾਰਟ ਵੀ ਰਿਹਾ ਹੈਗਾ।
ਜੀ।
ਪਰ ਮਤਲਬ ਕਿ ਹੁਣ ਇਹ ਚੋਣਾਂ ਵਿੱਚ ਕਿੰਨਾ ਸਹਾਈ ਹੋਊਗਾ ਇਹ ਦੇਖਣ ਵਾਲੀ ਗੱਲ ਆ। ਪਰ ਇੱਕ ਗੱਲ ਪੱਕੀ ਹੈਗੀ ਵੀ ਕੱਲਾ ਖਡੂਰ ਸਾਹਿਬ ਹੀ ਪੰਥਕ ਏਰੀਆ ਨਹੀਂ ਹੈਗਾ। ਜੇ ਸਿੱਖ ਵੋਟਾਂ ਦੇ ਹਿਸਾਬ ਨਾਲ ਦੇਖਣਾ ਤਾਂ ਫਰੀਦਕੋਟ ਦੇ ਵਿੱਚ ਸਿੱਖ ਵੋਟਰਸ ਦੀ ਗਿਣਤੀ ਸਾਰਿਆਂ ਨਾਲੋਂ ਜ਼ਿਆਦਾ ਹੈਗੀ ਪੰਜਾਬ 'ਚ। ਵੈਸੇ ਪੰਜਾਬ 'ਚ ਜਿਹੜੇ ਟੋਟਲ ਵੋਟਰ ਹੈਗੇ ਆ ਉਹ ਦੋ ਪੁਆਇੰਟ ਚੌਦਾਂ ਕਰੋੜ ਹੈਗੇ ਆ।
ਜੀ।
ਤੇ ਇੱਥੇ ਜਿਹੜੇ ਇਸ ਤਰ੍ਹਾਂ ਜੇ ਇਲਾਕੇ ਵਾਈਜ਼ ਆਪਾਂ ਇਹਨੂੰ ਡਿਫਰੈਂਸ਼ੀਏਟ ਕਰੀਏ ਤਾਂ ਸਾਰੀ ਜਿਹੜੀ ਆਈ ਹੈਗੀ, ਉਹ ਨਵੀਆਂ ਫਾਈਂਡਿੰਗਸ ਆਈਆਂ, ਉਹਦੇ ਚ ਆਉਂਦਾ ਵੀ ਜਿਹੜੀ ਸਿੱਖਾਂ ਦੀ ਜਿਹੜੀ ਵੋਟ ਹੈਗੀ ਆ ਉਹ ਫਰੀਦਕੋਟ ਚ ਸਾਰਿਆਂ ਨਾਲੋਂ ਜ਼ਿਆਦਾ ਹੈਗੀ ਆ ਸਾਰੇ ਪੰਜਾਬ 'ਚ ਜੇ ਆਪਾਂ ਲਾਈਏ ਤਾਂ।
ਜੀ।
ਸੋ ਇਹ ਇੱਕ ਏਰੀਏ ਨੂੰ ਬਰੈਕਟ ਕਰਨਾ ਕਿ ਉਹ ਪੰਥਕ ਆ ਦੂਸਰਾ ਪੰਥਕ ਨਹੀਂ, ਆਪਾਂ ਪਹਿਲੇ ਵੀ ਇਸ ਤੇ ਗੱਲ ਕੀਤੀ ਸੀਗੀ, ਇਹ ਮਤਲਬ ਕਿ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈਗਾ ਤੇ ਨਾ ਕੋਈ ਐ ਨਹੀਂ ਕਿਹਾ ਜਾ ਸਕਦੇ ਕਿ ਪੰਥਕ ਕੈਂਡੀਡੇਟ ਆ।
ਜੀ।
ਮੈਨੂੰ ਇਹ ਪਹਿਲੇ ਕਲੈਰੀਫਾਈ ਕਰਨ ਵੀ ਕਿਹੜੇ ਪੰਥ ਨੇ ਨੋਮੀਨੇਟ ਕੀਤਾ ਹੈਗਾ ਕੈਂਡੀਡੇਟ। ਹੁਣ ਇਹ ਤਾਂ ਹੈ ਨਹੀਂ ਵੀ ਪਰਿਵਾਰ ਹੀ ਪੰਥ ਬਣਿਆ ਹੋਇਆ ਹੈਗਾ।
ਹੂੰ ਜੀ।
ਮਤਲਬ ਇਹ ਜਿਹੜੀ ਪਰਿਵਾਰਕ ਸਿਆਸਤਾਂ ਨੇ ਨਾ, ਇਹਨੇ ਅੱਗੇ ਵੀ ਬਹੁਤ ਖੋਰਾ ਲਾਇਆ ਆਪਣੇ ਪੰਥ ਦੀ ਜਿਹੜੇ ਰਾਹਾਂ ਦੇ ਵਿੱਚ। ਨਾਲੇ ਇੱਥੇ ਜਿਹੜਾ ਹੈਗਾ ਜਿਵੇਂ ਅਕਾਲੀ ਦਲ ਕਲੇਮ ਕਰ ਰਿਹਾ ਕਿ ਅਸੀਂ ਪੰਥਕ ਇਸ਼ੂ ਤੇ ਜਾਣਾ, ਅਕਾਲੀ ਦਲ ਇੱਕ ਸਿੱਖ ਸਮੂਹ ਦੀ ਰਾਜਨੀਤਿਕ ਜਮਾਤ ਹੈਗੀ ਆ, ਜਿਹਨੂੰ ਕਿ ਉਦੋਂ ਉਸ ਟਾਈਮ ਤੇ ਐਸ ਜੀ ਪੀ ਸੀ ਨੇ ਫਾਰਮੇਸ਼ਨ ਕੀਤੀ ਸੀਗੀ ਤਾਂ ਕਿ ਉਹ ਜਿਹੜੀਆਂ ਸਿੱਖਾਂ ਦੀਆਂ ਪੋਲੀਟੀਕਲ ਰਾਈਟਸ ਹੈਗੀਆਂ ਨੇ ਉਹਦੇ ਲਈ ਅਕਾਲੀ ਦਲ ਪਹਿਰੇਦਾਰੀ ਕਰੇ।
ਜੀ। ਜੀ। ਸਿੱਖਾਂ ਨੂੰ ਫਿਰ ਪੰਜ ਪੰਜ ਬੱਚੇ ਪੈਦਾ ਕਰ ਲੈਣੇ ਚਾਹੀਦੇ ਆ ਜੀ।
ਇਹ ਬੜਾ ਇਰੈਲੇਵੈਂਟ ਜਿਹਾ ਕੁਐਸਚਨ ਹੈਗਾ। ਮਤਲਬ ਅੱਜ ਦੇ ਯੁੱਗ ਵਿੱਚ ਜਿਹੜਾ ਸਾਰਿਆਂ ਨਾਲੋਂ ਵੱਡਾ ਇਸ਼ੂ ਹੈ ਨਾ ਕਿਸੇ ਵੀ ਮੁਲਕ ਦਾ, ਉਹ ਪਾਪੂਲੇਸ਼ਨ ਹੈਗੀ, ਖਾਸ ਕਰਕੇ ਭਾਰਤ ਵਰਗੇ ਮੁਲਕ 'ਚ। ਇੱਥੇ ਜਦੋਂ ਇੰਨੀ ਪਾਪੂਲੇਸ਼ਨ ਹੈਗੀ ਆ, ਉਨੀ ਆਪਣੇ ਕੋਲ ਸਪੇਸ ਵੀ ਹੈ ਨਹੀਂ ਗੀ। ਸਾਰੇ ਜਿਹੜੇ ਨੈਚੁਰਲ ਰਿਸੋਰਸਿਸ ਹੈਗੇ ਆ, ਉਹਨਾਂ ਦੀ ਵੀ ਬਹੁਤ ਵੱਡੀ ਖਿੱਚੋਤਾਨ ਹੋ ਰਹੀ ਹੈਗੀ, ਕਿਉਂਕਿ ਜਿਹੜੇ there are many hungry mouths ਹੈਗੇ ਆ ਟੂ ਫੀਡ ਹੈਗੇ ਆ। ਹੁਣ ਜਿਉਂ-ਜਿਉਂ ਤਰੱਕੀਸ਼ੀਲ ਹੋ ਰਿਹਾ ਹੈਗਾ, ਲੋਕੀ ਪੜ੍ਹ ਲਿਖ ਰਹੇ ਹੈਗੇ ਆ, ਉਹਨਾਂ ਦੇ ਵੈਸੇ ਵੀ ਰੁਝਾਨ ਘੱਟ ਰਹੇ ਹੈਗੇ ਆ ਬਹੁਤੇ ਬੱਚੇ ਬੱਚੇ ਪੈਦਾ ਕਰਨ ਦੇ ਵਿੱਚ। ਤੇ ਇੱਥੇ ਇੱਕ ਇਹ ਕੋਈ ਮਰਦ ਪ੍ਰਧਾਨ ਸਮਾਜ ਤਾਂ ਹੈ ਨਹੀਂ ਗਾ ਵੀ ਜਿਹਨੇ ਉੱਠ ਕੇ ਕਹਿ ਦੇਣਾ ਕਿ ਚਾਹੇ ਇਹਦੇ ਤੇ ਬਹੁਤ ਵੱਡੀ ਡਿਬੇਟ ਕੱਲ੍ਹ ਮੈਂ ਸੁਣ ਵੀ ਰਿਹਾ ਸੀ ਇਸ ਇਸ਼ੂ ਤੇ, ਤੇ ਕਾਫੀ ਇੰਟਰਸਟਿੰਗ ਡਿਬੇਟ ਸੀਗੀ ਜਿਹੜੀ ਆਈ ਹੈਗੀ ਹੈ ਜਸ ਪੰਜ ਜਸ ਟੀਵੀ ਤੇ, ਮਤਲਬ ਜਸ ਪੰਜਾਬੀ ਟੀਵੀ ਹੈਗਾ ਕੇ ਪੀ ਸਿੰਘ ਦਾ, ਉੱਥੇ ਆ ਬੜੀ ਕਾਫੀ ਇੰਟਰਸਟਿੰਗ ਡਿਬੇਟ ਸੀਗੀ ਜਿਹੜੀ ਇਸ ਇਸ਼ੂ ਬਾਰੇ। ਤੇ ਵਿਦਵਾਨਾਂ ਦਾ ਜਿਹੜਾ ਵਿਚਾਰ ਸੀਗਾ ਵੀ ਇਹ ਬੜੀ ਇਰਰੈਲੇਵੈਂਟ ਸਟੇਟਮੈਂਟ ਹੈਗੀ ਆ ਜਿਹੜੀ ਬਾਬਾ ਹਰਨਾਮ ਸਿੰਘ ਧੁੰਮਾ ਨੇ ਦਿੱਤੀ ਹੈਗੀ ਆ, ਪਰ ਉਹਨਾਂ ਨੇ ਕਿਸ ਆਧਾਰ ਤੇ ਦਿੱਤੀ ਹੈਗੀ ਆ, ਇਹ ਵੀ ਇਹ ਵੀ ਵਿਚਾਰਨ ਵਾਲੀ ਗੱਲ ਹੈਗੀ ਆ।
ਸਹੀ। ਗਿੱਲ ਸਾਹਿਬ, ਤੁਸੀਂ ਬੱਚਿਆਂ ਦੀ ਗੱਲ ਕੀਤੀ, ਆਬਾਦੀ ਦੀ ਗੱਲ ਕੀਤੀ, ਗੱਲ ਤਾਂ ਇਹ ਹੈ ਕਿ ਸਾਡਾ ਇੱਕ ਵੀ ਬੱਚਾ ਪੜ੍ਹਿਆ ਹੋਵੇ ਤੇ ਚੰਗੇ ਮੁਕਾਮ ਤੇ ਹੋਵੇ, ਫੇਰ ਗੱਲ ਬਣਦੀ ਹੈ। ਹੁਣ ਨਤੀਜੇ ਆਏ ਨੇ, ਐਂਟਰੈਂਸ ਟੈਸਟ ਹੈ ਜਿਹੜਾ ਆਈ I T ਦੇ ਬਾਰੇ, ਤੇ ਅੰਕੜੇ ਕੁਝ ਹੋਰ ਹੀ ਦੱਸਦੇ ਆ, ਅਸੀਂ ਪੰਜਾਬੀ ਖੜੇ ਕਿੱਥੇ ਆ? ਉਹੇ ਜਿਹੀਆਂ ਚੀਜ਼ਾਂ ਵਾਲੇ ਪਾਸੇ ਅਸੀਂ ਕਿਉਂ ਨਹੀਂ ਤੁਰਦੇ? ਨਾ ਸਾਨੂੰ ਤੋਰਿਆ ਜਾਂਦਾ, ਨਾ ਸਾਨੂੰ ਕੋਈ ਗਾਈਡ ਕਰਨ ਵਾਲਾ।
ਜਿਹੜੇ ਨਾ ਹੁਣ ਜੁਆਇੰਟ ਐਂਟਰੈਂਸ ਐਗਜ਼ਾਮੀਨੇਸ਼ਨ ਐਡਵਾਂਸਡ ਹੋਇਆ, ਜਿਹਨੂੰ ਜੇ ਈ ਕਹਿੰਦੇ ਹੈਗੇ ਐਡਵਾਂਸਡ ਪੇਪਰ, ਮਤਲਬ ਬਹੁਤ ਸਾਰਿਆਂ ਨਾਲੋਂ ਔਖੇ ਪੇਪਰਾਂ ਵਿੱਚੋਂ ਇੱਕ ਔਖਾ ਪੇਪਰ ਹੈਗਾ ਜਿਹੜਾ entrance to the I I Ts. ਮੈਂ ਕਿਹਾ ਤੇਈ ਕੇ ਤੇਈ ਕੇ ਚੌਵੀ ਆਈ ਆਈ ਟੀਸ ਨੇ ਆਲ ਓਵਰ ਇੰਡੀਆ, ਜਿਹੜੀਆਂ ਗਵਰਨਮੈਂਟ ਦੇ ਇੰਸਟੀਚਿਊਟਸ ਨੇ, ਇੰਜੀਨੀਅਰਿੰਗ ਦੇ ਟੌਪ ਮੋਸਟ ਇੰਸਟੀਚਿਊਟਸ ਨੇ। ਉਹਦੇ ਵਿੱਚ ਜਿਹੜੇ ਆਏ ਹੈਗੇ ਬੱਚੇ, ਢਾਈ ਲੱਖ ਬੱਚਾ ਅਪੇਅਰ ਹੁੰਦਾ ਹੈਗਾ ਟੈਸਟ ਦੇ ਲਈ ਜੇ ਈ ਦੇ। ਉਹਦੇ ਚੋਂ ਮਤਲਬ ਕਿ ਸਤਾਰਾਂ ਹਜ਼ਾਰ ਸੀਟਸ ਨੇ ਜਿਹੜੀਆਂ ਆਈ ਆਈ ਟੀਸ ਵਗੈਰਾ ਦੀਆਂ ਹੈਗੀਆਂ ਨੇ। ਤੇ ਉਹਦੇ 'ਚ ਤੁਸੀਂ ਬੜੀ ਇੰਟਰਸਟਿੰਗ ਹੈਗੀ ਕਿ ਯੂਪੀ ਜਿਹੜਾ ਇਕੱਲਾ ਹੈਗਾ, ਉਹ ਐਵਰੀ ਸੌ ਬੱਚਿਆਂ ਪਿੱਛੇ ਗਿਆਰਾਂ ਬੱਚੇ ਜਿਹੜੇ ਹੈਗੇ ਆ ਉਹ ਯੂਪੀ ਸਟੇਟ ਤੋਂ ਆਉਂਦੇ ਹੈਗੇ ਆ।
ਜੀ
ਤੇ ਜੇ ਆਪਾਂ ਕੁੱਲ ਮਿਲਾ ਕੇ ਦੇਖੀਏ ਤਾਂ ਚੁਰੰਜਾ ਪਰਸੈਂਟ ਜਿਹੜੇ ਬੱਚੇ ਜੇ ਈ 'ਚ ਜਾ ਰਹੇ ਹੈਗੇ, ਉਹ ਛੇ ਸਟੇਟਸ 'ਚੋਂ ਜਾ ਰਹੇ ਹੈਗੇ ਆ, ਜਿਵੇਂ ਕਿ ਯੂਪੀ ਹੈਗਾ, ਤੇਲੰਗਾਨਾ ਹੈਗਾ, ਮਹਾਰਾਸ਼ਟਰ ਹੈਗਾ, ਤੁਸੀਂ ਮਤਲਬ ਹੋਰ ਹੋਰ ਜਿਹੜੀਆਂ ਸਟੇਟਸ ਨੇ ਜਿਨ੍ਹਾਂ ਬਾਰੇ ਆਪਾਂ ਸੁਣਦੇ ਵੀ ਨਹੀਂ ਗੇ, ਮਤਲਬ ਉਹ ਉੱਥੋਂ ਬੱਚੇ ਜ਼ਿਆਦੇ ਜਾ ਰਹੇ ਹੈਗੇ ਆ।
ਜੀ
ਪੰਜਾਬ ਜਿਹੜਾ ਹੈਗਾ ਬਹੁਤ ਇਸ ਦੇ ਵਿੱਚ ਪੰਜਾਬ ਦਾ ਨਾਮ ਮਾਤਰ ਨੰਬਰ ਹੈਗਾ। ਇਸੇ ਤਰ੍ਹਾਂ ਜੇ ਆਪਾਂ ਜਿਹੜੀਆਂ ਅਲਾਈਡ ਸਰਵਿਸਿਜ਼ ਹੈਗੀਆਂ, I A S, I P S, I F S, ਇਹਦੇ ਵਿੱਚ ਵੀ ਜਿਹੜੇ ਆਪਣੀ ਖਾਸ ਕਰਕੇ ਸਿੱਖਸ ਦੀ ਜਿਹੜੀ ਹੈਗੀ ਆ ਫਿਗਰ, ਉਹ ਬੜੀ ਬਹੁਤ ਘੱਟ ਫਿਗਰ ਹੈਗੀ।
ਜੀ
ਸਿਰਫ ਇਸ ਵਾਰੀ ਜੇ ਤੁਸੀਂ ਲਾ ਲਓ ਤਾਂ ਮੇਰੇ ਖਿਆਲ ਆਪਣੇ ਸੱਤ ਕੇ ਅੱਠ ਬੱਚੇ ਜਿਹੜੇ ਆ ਉਹ ਇਸ ਜਿਹੜੀਆਂ ਅਲਾਈਡ ਸਰਵਿਸਿਜ਼ ਦੀ ਕੁਆਲੀਫਾਈ ਕੀਤੇ ਹੈਗੇ ਆ। ਤਾਂ ਜੇ ਮੁਸਲਮਾਨਾਂ ਦੀ ਗਿਣਤੀ ਆਪਾਂ ਦੇਖੀਏ ਤਾਂ ਇਕਵੰਜਾ ਬੱਚੇ ਉਹਨਾਂ ਦੇ ਕੁਆਲੀਫਾਈ ਕੀਤੇ ਨੇ, ਤੇ ਮੋਸਟਲੀ ਜਿਹੜੇ ਕੁਆਲੀਫਾਈ ਕੀਤੇ ਨੇ ਉਹ ਜਾਮਾ ਮਿਲੀਆ ਉਹਨਾਂ ਦੀ ਇਸਲਾਮੀਆ ਇੱਕ ਅਕੈਡਮੀ ਹੈਗੀ ਦਿੱਲੀ 'ਚ, ਜਿੱਥੋਂ ਬੱਚੇ ਕੁਆਲੀਫਾਈ ਕੀਤੇ ਹੈਗੇ ਆ।
ਜੀ
ਇਸ ਚੀਜ਼ ਤੇ ਮੇਰੇ ਖਿਆਲ ਕਾਫੀ ਆਪਾਂ ਨੂੰ ਸੋਚਣ ਦੀ ਲੋੜ ਹੈਗੀ ਆ ਵੀ ਆਪਣੀ ਗਿਣਤੀ ਕਿਉਂ ਫੌਜ ਵਿੱਚ ਘਟ ਰਹੀ ਹੈਗੀ ਆ, ਕਿਉਂ ਆਪਣੀਆਂ ਅਲਾਈਡ ਸਰਵਿਸਿਜ਼ ਵਿੱਚ ਘਟ ਰਹੀ ਆ, ਤੇ ਕਿਉਂ ਆਪਣੀਆਂ ਇੱਦਾਂ ਦੇ ਜਿਹੜੇ ਮੇਨ ਐਂਟਰੈਂਸ ਐਗਜ਼ਾਮੀਨੇਸ਼ਨ ਟੈਸਟ ਹੈਗੇ ਆ ਇਹਨਾਂ ਵਿੱਚ ਆਪਣੀ ਗਿਣਤੀ ਕਿਉਂ ਵਾਰ-ਵਾਰ ਘਟ ਰਹੀ ਹੈਗੀ।
ਹੂੰ
ਕੁੱਲ ਮਿਲਾ ਕੇ ਪੰਜਾਬ ਦੀ ਗਿਣਤੀ ਘਟ ਰਹੀ ਹੈਗੀ। ਤੇ ਇਹ ਬੜੀ ਚਿੰਤਾ ਵਾਲਾ ਹੈਗਾ ਵਿਸ਼ਾ ਹੈਗਾ, ਜਿਹਦੇ ਬਾਰੇ ਆਪਣੀਆਂ ਸੰਸਥਾਵਾਂ ਨੂੰ, ਗਵਰਨਮੈਂਟ ਨੂੰ ਜ਼ਰੂਰ ਸੋਚਣਾ ਚਾਹੀਦਾ ਹੈਗਾ।
ਗਿੱਲ ਸਾਹਿਬ, ਕਰਨਾਟਕ ਦੀ ਗੱਲ ਕਰੀਏ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ ਦੇਵਗੌੜਾ ਹੋਰੇ, ਉਹਨਾਂ ਦੇ ਗਾਹਾਂ ਸੁਪੁੱਤਰ ਤੇ ਗਾਹਾਂ ਪੋਤਰੇ ਦੋਵਾਂ ਦਾ ਨਾਂ ਬੜੇ ਸ਼ਰਮਨਾਕ ਇੱਕ ਕਾਂਡ ਦੇ ਵਿੱਚ ਆਇਆ। ਤੇ ਗਾਹਾਂ ਇਹ ਵੀ ਹੈ ਕਿ ਇਹਨਾਂ ਦਾ ਜਿਹੜਾ ਅਲਾਇੰਸ ਹੈ ਉਹ ਬੀਜੇਪੀ ਨਾਲ, ਪ੍ਰਧਾਨ ਮੰਤਰੀ ਚੁੱਪ ਹੈ, ਬੀਜੇਪੀ ਵਾਲੇ ਚੁੱਪ ਹੈ, ਵਿਰੋਧੀ ਧਿਰਾਂ ਮਾਮਲਾ ਚੱਕ ਰਹੀ ਹੈ।
ਜਿਹੜਾ ਪ੍ਰਜਵਲ ਰਵਾਨਾ ਦਾ ਮਾਮਲਾ ਨਾ, ਜਿਹੜੇ ਕਿ ਇਸ ਟਾਈਮ ਤੇ ਵੀ ਮੈਂਬਰ ਪਾਰਲੀਮੈਂਟ ਦੀ ਸੀਟ ਤੇ ਖੜੇ ਨੇ ਕਰਨਾਟਕਾ ਤੋਂ, ਉਹ ਜਿਹੜੇ ਫਾਰਮਰ ਪ੍ਰਾਈਮ ਮਿਨਿਸਟਰ ਸੀਗੇ ਦੇਵ ਗੌੜਾ, ਉਹਨਾਂ ਦੇ ਪੋਤਰੇ ਨੇ ਇਹ। ਤੇ ਇਹਨਾਂ ਦੇ ਜਿਹੜੇ ਫਾਦਰ ਵੀ ਨੇ, ਜਿਹੜੇ ਕਿ ਉਹਨਾਂ ਦਾ ਬੇਟਾ ਹੈਗਾ ਪ੍ਰਾਈਮ ਫਾਰਮਰ ਪ੍ਰਾਈਮ ਮਿਨਿਸਟਰ ਦਾ ਰਵਾਨਾ, ਉਹਨਾਂ ਨੂੰ ਤਾਂ ਅਰੈਸਟ ਵੀ ਕਰ ਲਿਆ ਗਿਆ ਹੈਗਾ। ਇਹਨਾਂ ਤੇ ਇਹ ਹੈਗਾ ਵੀ ਇਹਨਾਂ ਨੇ ਹਜ਼ਾਰਾਂ ਹੀ ਸ਼ੋਸ਼ਣ ਦੇ ਮਾਮਲੇ ਇਹਨਾਂ ਤੇ ਸਾਹਮਣੇ ਆਏ ਹੈਗੇ ਆ। ਹੁਣ ਉਹ ਦੋਸ਼ ਪ੍ਰੂਵ ਕਿਵੇਂ ਹੁੰਦੇ ਆ ਜਾਂ ਕਿਵੇਂ ਨਹੀਂ ਹੁੰਦੇ, ਕਿਉਂਕਿ ਜਿਹੜਾ ਪ੍ਰਜਵਲ ਰਵਾਨਾ ਹੈਗਾ ਇਹ ਤਾਂ ਇਸ ਟਾਈਮ ਤੇ ਭਗੌੜਾ ਹੈਗਾ ਤੇ ਇਹਦਾ ਲੁੱਕ ਆਊਟ ਨੋਟਿਸ ਜਾਰੀ ਹੋਇਆ ਹੈਗਾ। ਇੰਟਰਸਟਿੰਗ ਗੱਲ ਇਹ ਹੈ ਕਿ ਇਹਦੀ ਰੈਲੀ ਜਿਹੜੀਆਂ ਚੋਣਾਂ ਦੇ ਇਸ ਚੋਣਾਂ ਦੇ ਦੌਰਾਨ ਉਹ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਵੀ ਇੱਕ ਰੈਲੀ ਇਹਨਾਂ ਦੀ ਐਡਰੈਸ ਕੀਤੀ ਹੈ, ਪਰ ਹੁਣ ਮਜਬੂਰਨ ਉਹਨਾਂ ਨੂੰ ਇਸ ਇਸ਼ੂ ਤੇ ਬੋਲਣਾ ਪਿਆ ਹੈਗਾ, ਕਿਉਂਕਿ ਇਹ ਇਸ਼ੂ ਜਿਹੜਾ ਹੈਗਾ ਡੇ ਪਰ ਡੇ ਬੜਾ ਵੱਡੇ ਪੱਧਰ ਤੇ ਅਨਰੈਵਲ ਹੋ ਰਿਹਾ। ਵੈਸੇ ਵੀ ਜੇ ਆਪਾਂ ਦੇਖੀਏ, ਜੇ ਇਹ ਭਾਰਤੀ ਸਮਾਜ ਵਿੱਚ ਸਿਆਸਤਦਾਨਾਂ ਅਤੇ ਹਵਾਨੀਅਤ ਨੂੰ ਇੱਕ ਹੋ ਕੇ ਸਮਝੀ ਬੈਠੇ ਨੇ ਜਿਹੜੇ ਲੋਕ ਨੇ, ਖਾਸ ਕਰਕੇ ਸਿਆਸਤਦਾਨ ਜਿਹੜੇ ਹੈਗੇ ਆ।
ਜੀ
ਮਤਲਬ ਇਹਦੇ ਸਿਆਸਤਦਾਨ ਦੇ ਵਿੱਚ ਜੇ ਆਪਾਂ ਦੇਖੀਏ ਕਿ ਨੈਤਿਕ ਕਦਰਾਂ ਕੀਮਤਾਂ ਦੀ ਜਿਹੜੀ ਗਿਰਾਵਟ ਹੈਗੀ ਆ ਉਹ ਲਗਾਤਾਰ ਆਪਣੇ ਸਾਹਮਣੇ ਆ ਰਹੀ ਆ। ਤੁਸੀਂ ਦੇਖੋ ਜਿਹੜਾ ਰੈਸਲਰ ਕੁੜੀਆਂ ਦਾ ਮਾਮਲਾ ਸੀਗਾ ਬ੍ਰਿਜ ਭੂਸ਼ਣ ਵਾਲਾ, ਉਹਦੇ ਵਿੱਚ ਵੀ ਦੇਖੋ ਕਿੰਨੀ ਮਤਲਬ ਕਿ ਉਹਨਾਂ ਨੇ ਸਟਰਗਲ ਕੀਤਾ ਰੈਸਲਰ ਕੁੜੀਆਂ ਨੇ, ਜਿਹੜੀਆਂ ਕਿ ਇੰਟਰਨੈਸ਼ਨਲ ਸਟਾਰਸ ਨੇ, ਤਾਂ ਵੀ ਭਾਰਤੀ ਜਨਤਾ ਪਾਰਟੀ ਨੇ ਉਹਦੇ ਪਰਿਵਾਰ 'ਚ ਹੀ ਟਿਕਟ ਦਿੱਤੀ ਹੈਗੀ ਆ ਭਾਰਤੀ ਜਨਤਾ ਪਾਰਟੀ ਵੱਲੋਂ।
ਜੀ
ਠੀਕ ਆ ਕਿ ਬ੍ਰਿਜ ਭੂਸ਼ਣ ਦੀ ਟਿਕਟ ਇਹਨਾਂ ਨੇ ਕੱਟ ਲਈ ਹੈਗੀ ਆ, ਪਰ ਉਹਦੇ ਪਰਿਵਾਰ 'ਚ ਹੀ ਤਾਂ ਵੀ ਟਿਕਟ ਦਿੱਤੀ ਹੈਗੀ ਆ। ਜਿਵੇਂ ਲਖਮੀ ਲਖੀਮਪੁਰ ਵਾਲਾ ਇਸ਼ੂ 'ਚ ਜਿਨ੍ਹਾਂ ਨੇ ਆਪਣੇ ਚਾਰ ਕਿਸਾਨ ਲਤਾੜੇ ਸੀਗੇ, ਉਹਨਾਂ ਨੂੰ ਵੀ ਦੁਬਾਰਾ ਟਿਕਟ ਦਿੱਤੀ ਗਈ ਹੈਗੀ ਆ ਭਾਰਤੀ ਜਨਤਾ ਪਾਰਟੀ ਵੱਲੋਂ।
ਜੀ
ਸੋ ਇਹ ਸ਼ੋਅ ਕਰਦਾ ਹੈਗਾ ਕਿ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਸਿਆਸਤ ਆ ਨਾ ਅੱਜ, ਉਹ ਬਹੁਤ ਹੀ ਕੈਲਸ ਤੇ ਨੀਵੇਂ ਪੱਧਰ ਦੀ ਹੋ ਚੁੱਕੀ ਹੋਈ ਆ, ਖਾਸ ਕਰ ਜਦੋਂ ਆਹ ਸ਼ੋਸ਼ਣ ਦੇ ਮਾਮਲੇ ਆਉਂਦੇ। ਇਸੇ ਤਰ੍ਹਾਂ ਦਾ ਇੱਕ ਸ਼ੋਸ਼ਣ ਦਾ ਮਾਮਲਾ ਵੈਸਟ ਬੰਗਾਲ ਵਿੱਚ ਵੀ ਉੱਠਿਆ ਹੈਗਾ।
ਜੀ ਵੈਸਟ ਬੰਗਾਲ ਵਾਲੇ ਮਾਮਲੇ ਨੂੰ ਤਾਂ ਚੱਕ ਰਹੇ ਨੇ ਨਾ, ਕਿਉਂਕਿ ਉੱਥੇ ਸਰਕਾਰ ਹੋਰ ਹੈ ਜੀ, ਬਾਕੀ ਥਾਵਾਂ ਤੇ ਚੁੱਪ ਨੇ। ਤੇ ਮਨੀਪੁਰ ਕਿਹਦੇ ਯਾਦ? ਗੱਲ ਅਸੀਂ ਕਰ ਲਈਏ ਕਿ ਮਹਾਬਲੀ ਰਣਜੀਤ ਸਿੰਘ ਜੇ ਜਿਉਂਦਾ ਰਹਿ ਜਾਂਦਾ, ਕਿਸ ਵਿੱਚ ਦਮ ਸੀ ਮੰਗਲਾ ਖੋਹ ਨਨਕਾਣਾ ਲੈ ਜਾਂਦਾ। ਪਰ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੇ ਨਾਲ ਜੁੜੀਆਂ ਵਿਰਾਸਤੀ ਚੀਜ਼ਾਂ ਨੇ, ਵਿਰਾਸਤੀ ਇਮਾਰਤਾਂ ਨੇ, ਸਾਂਭ ਸੰਭਾਲ ਨਹੀਂ ਹੋ ਰਹੀ ਉਹਨਾਂ ਦੀ। ਤੇ ਅੰਮ੍ਰਿਤਸਰ ਦੇ ਵਿੱਚ ਸਮਰ ਪੈਲਸ ਉਹਨਾਂ ਦਾ ਅੱਜ ਵੀ ਉਹਨਾਂ ਮਾੜੇ ਹਾਲਾਤਾਂ ਦੇ ਵਿੱਚ ਜਾ ਰਿਹਾ ਤੇ ਕੋਈ ਇੱਕ ਸਦੀ ਤੋਂ ਵੱਧ ਦਾ ਸਮਾਂ ਮਸਾਂ ਹੀ ਹੋਊਗਾ ਇਸ ਨੂੰ ਬਣੇ ਨੂੰ।
ਇਹ ਜਿਹੜਾ ਨਾ ਰਾਮਬਾਗ ਅੰਮ੍ਰਿਤਸਰ ਦੇ ਵਿੱਚ, ਜਿਹੜਾ ਕਿ ਸਮਰ ਪੈਲਸ ਵੀ ਸੀਗਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ, ਇਹ ਚੁਰਾਸੀ ਏਕੜਾਂ ਦੇ ਵਿੱਚ ਹੈਗੀ ਆ ਜਗ੍ਹਾ, ਜਿਹੜਾ ਕਿ ਅਠਾਰਾਂ ਸੌ ਉੱਨੀ ਵਿੱਚ ਉਸਾਰਿਆ ਗਿਆ ਸੀਗਾ। ਤੇ ਉਦੋਂ ਇਹਨਾਂ ਨੂੰ ਬਹੁਤ ਵਧੀਆ ਇੱਥੇ ਬਣੀ ਹੋਈ ਸੀਗੀ, ਲੇਕ ਟਾਈਪ ਜਿਹੜਾ ਸੀਗਾ, ਸਵਿਮਿੰਗ ਪੂਲ ਟਾਈਪ ਵੀ ਬਣਿਆ ਹੋਇਆ ਸੀਗਾ, ਬਹੁਤ ਸੋਹਣੇ ਬੂਟੇ ਲਾਏ ਗਏ ਸੀ ਤੇ ਇਹਨੂੰ ਰਾਮਬਾਗ ਦੀ ਸ਼ਕਲ ਦਿੱਤੀ ਗਈ ਸੀ। ਇਸ ਦੀ ਜਿਹੜੀ ਦਿੱਖ ਸੀਗੀ ਉਹ ਬਹੁਤ ਬੁਲੰਦੀਆਂ ਤੇ ਸੀਗੀ ਜਿੰਨਾ ਚਿਰ ਮਹਾਰਾਜਾ ਰਣਜੀਤ ਸਿੰਘ ਜਿਉਂਦੇ ਰਹੇ ਨੇ। ਉਹਨਾਂ ਤੋਂ ਬਾਅਦ ਇਹਦੀ ਜਿਹੜੀ ਦਿੱਖ ਹੈਗੀ ਉਹ ਲਗਾਤਾਰ ਵਿਗੜਦੀ ਰਹੀ ਹੈਗੀ ਆ। ਕੁਛ ਤਾਂ ਉੱਥੇ ਜਿਹੜੀਆਂ ਇਰੈਗੂਲਰ ਕੰਸਟਰਕਸ਼ਨਸ ਹੋਈਆਂ ਨੇ ਉਹਦੇ ਕਰਕੇ ਹੋਈ ਹੈਗੀ। ਹੁਣ ਜਿਹੜੀ ਇਹਦੀ ਹਾਲਾਤ ਹੈਗੀ ਆ ਉਹਦੇ ਚੁਫੇਰੇ ਉੱਗੀਆਂ ਜੰਗਲੀ ਝਾੜੀਆਂ ਨੇ ਇਸ ਦੀ ਵਿਰਾਸਤ ਨੂੰ ਬਹੁਤ ਬੁਰੀ ਤਰ੍ਹਾਂ ਵਿਗਾੜ ਦਿੱਤਾ ਹੈਗਾ ਤੇ ਇਹ ਇੱਕ ਤਰ੍ਹਾਂ ਦੇ ਨਾਲ ਹੁਣ ਖੰਡਰ ਪੈਲਸ ਬਣਿਆ ਹੋਇਆ ਹੈਗਾ। ਭਾਵੇਂ ਉੱਥੇ ਲੋਕੀ ਜਿਹੜੇ ਨਾਮਵਰ ਲੋਕ ਨੇ ਅੰਮ੍ਰਿਤਸਰ ਦੇ, ਉੱਥੇ ਸੈਰ ਕਰਨ ਵੀ ਜਾਂਦੇ ਨੇ ਰੋਜ਼ ਸਵੇਰੇ, ਹੈ ਨਾ, ਉਹਦੇ ਬਹੁਤ ਵਧੀਆ, ਮੈਂ ਵੀ ਦੇਖੀ ਹੋਈ ਹੈ ਜਗ੍ਹਾ ਉਹ, ਪਰ ਮੈਨੂੰ ਉਦੋਂ ਇਹਦੀ ਇੰਪੋਰਟੈਂਸ ਨਹੀਂ ਸੀ ਪਤਾ ਵੀ ਇਹ ਕਿੰਨੀ ਸਾਡੀ ਵਿਰਾਸਤ ਦੇ ਨਾਲ, ਸਾਡੀ ਹਿਸਟਰੀ ਦੇ ਨਾਲ ਜੁੜੀ ਹੋਈ ਜਗ੍ਹਾ ਹੈਗੀ ਆ। ਤੇ ਇਸ ਤਰ੍ਹਾਂ ਦਾ ਜਿਹੜੇ ਇਹ ਦਾਅਵੇ ਕਰਦੀ ਹੈਗੀ ਆਮ ਆਦਮੀ ਪਾਰਟੀ ਵੀ ਅਸੀਂ ਬਹੁਤ ਵਧੀਆ ਟੂਰਿਜ਼ਮ ਹੱਬ ਕ੍ਰੀਏਟ ਕਰ ਰਹੇ ਹੈਗੇ ਜਾਂ ਕਿਸ ਤਰ੍ਹਾਂ ਕਰ ਰਹੇ ਹੈਗੇ ਆ, ਉਹ ਜਿਹੜੀ ਹੈਗੀ ਆ ਜੇ ਆਪਾਂ ਗਰਾਊਂਡ ਰਿਐਲਿਟੀ ਦੇਖੀਏ ਤਾਂ ਉਹਦੇ ਨਾਲ ਇਹ ਮੈਚ ਨਹੀਂ ਕਰਦੀ ਗੀ। ਮਤਲਬ ਉਸ ਨੂੰ ਜ਼ਰੂਰ ਸਾਂਭਣਾ ਚਾਹੀਦਾ ਜਿਹੜੀਆਂ ਇੱਦਾਂ ਦੀਆਂ ਆਪਣੀਆਂ ਵਿਰਾਸਤੀ ਜਗ੍ਹਾ ਨੇ ਤੇ ਜਿਹੜੀਆਂ ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ, ਆਪਣੇ ਸਿੱਖ ਰਾਜ ਦੇ ਨਾਲ ਜੁੜੀਆਂ ਹੋਈਆਂ ਹਿਸਟੋਰੀਕਲ ਮੋਨੂਮੈਂਟਸ ਨੇ, ਉਹਨਾਂ ਨੂੰ ਆਪਣਾ ਸਾਂਭਣਾ ਤਾਂ ਇੱਕ ਨੈਤਿਕ ਫਰਜ਼ ਬਣਦਾ, ਲੋਕਾਂ ਦਾ ਵੀ ਬਣਦਾ ਹੈਗਾ ਤੇ ਇਸੇ ਤਰ੍ਹਾਂ ਸਰਕਾਰਾਂ ਦੀ ਵੀ ਡਿਊਟੀ ਬਣਦੀ ਹੈਗੀ ਆ।
ਬਹੁਤ ਮਿਹਰਬਾਨੀ ਗਿੱਲ ਸਾਹਿਬ, ਤੁਸੀਂ ਸ਼ਾਮਲ ਹੋਏ, ਵਿਚਾਰਾਂ ਦੀ ਸਾਂਝ ਪਾਈ।
Thank you so much Sukhnaib.
Welcome ਜੀ। Ranjit Singh Kuki Gill ਹੋਰਾਂ ਦੇ ਨਾਲ ਅਸੀਂ ਜੁੜੇ ਹਾਂ, ਹਰੇਕ ਹਫਤੇ ਜੁੜਦੇ ਹਾਂ। ਬੇਨਤੀ ਇਹ ਹੈ ਕਿ ਜੇ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੇ ਤਾਂ ਤੁਸੀਂ ਜ਼ਰੂਰ ਜੁੜ ਜਾਇਆ ਕਰੋ, ਹੋਰ ਸਾਥੀਆਂ ਨੂੰ ਜੋੜ ਲਿਆ ਕਰੋ, ਕਿਉਂਕਿ ਤੁਹਾਨੂੰ ਵੀ ਪਤਾ ਕਿ ਜੇ ਇਹ ਵੀਡੀਓ ਚੱਲੂਗੀ ਤਾਂ ਮੈਸੇਜ ਦੂਰ ਤੱਕ ਜਾਊਗਾ, ਜੇ ਮੈਸੇਜ ਦੂਰ ਤੱਕ ਜਾਊਗਾ ਕੁਛ ਨਾ ਕੁਛ ਸਾਡੇ ਨੇੜੇ ਹੋਊ। ਸੋ ਗੱਲਾਂ ਬਾਤਾਂ ਫਿਰ ਕਰਾਂਗੇ, ਬਾਕੀ ਸ਼ੋਅ ਸਾਡੇ ਚੱਲਦੇ ਰਹਿੰਦੇ ਆ। ਅੱਜ ਕੱਲ੍ਹ ਇੱਕ ਖੁੰਡ ਚਰਚਾ ਸਾਡਾ ਪ੍ਰੋਗਰਾਮ ਹੈ, ਪਿੰਡਾਂ ਦੇ ਵਿੱਚ ਜਾ ਕੇ, ਸੱਥਾਂ ਦੇ ਵਿੱਚ ਜਾ ਕੇ ਲੋਕਾਂ ਦੇ ਪੱਖ ਜਾਣਦੇ ਆ, ਉਹ ਵੀ ਜ਼ਰੂਰ ਦੇਖਿਆ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਕਈ ਐਪੀਸੋਡ ਸਾਡੇ ਕੋਲ ਤਿਆਰ ਹੈ, ਉਹ ਤੁਹਾਨੂੰ ਦਿਖਾਵਾਂਗੇ ਕਿ ਲੋਕ ਕੀ ਕਹਿੰਦੇ ਨੇ, ਅਸਲ ਮੁੱਦੇ ਕੀ ਨੇ, ਜਾਂ ਫਿਰ ਉਹ ਸਿਆਸੀ ਲੋਕਾਂ ਨੂੰ ਕਿਵੇਂ ਸਮਝਦੇ ਆ। ਅੱਜ ਪਿੰਡ ਮਾੜੀ ਦੀ ਗੱਲ ਕਰਾਂਗੇ। ਦੇਖਦੇ ਰਹੋ, ਸੁਣਦੇ ਰਹੋ ਤੇ ਕਮੈਂਟ ਵਗੈਰਾ ਕਰਕੇ ਸਾਥ ਦਿੰਦੇ ਰਹੋ। ਫਿਰ ਮਿਲਦੇ ਹਾਂ ਜੀ, ਰੱਬ ਰਾਖਾ, ਇਨਸਾਨੀਅਤ ਜ਼ਿੰਦਾਬਾਦ।